PTC News ਤੇ ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਖਬਰ ਪਟਿਆਲਾ ਦੇ ਨਜ਼ਦੀਕ ਪਿੰਡ ਮਾੜੂ ਦੀ ਹੈ, ਜਿੱਥੇ ਪਿੰਡ ਵਾਸੀਆਂ ਵੱਲੋਂ ਗੁੰਡਾ ਟੈਕਸ ਲਗਾ ਦਿੱਤਾ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਗੁੰਡਾ ਟੈਕਸ ਲਗਾ ਦਿੱਤਾ ਗਿਆ ਹੈ। ਤੇ ਇਸ ਟੈਕਸ ਦੇ ਅਧੀਨ ਯਾਨੀ ਕਿ ਜੇਕਰ ਤੁਸੀਂ ਪਿੰਡ ਮਾੜੂ ਦੀ ਸੜਕ ਦਾ ਇਸਤੇਮਾਲ ਕਰਨਾ ਹੈ ਤਾਂ ਤੁਹਾਨੂੰ 200 ਰੁਪਏ ਦੇਣੇ ਪੈਣਗੇ। 200 ਰੁਪਏ ਦਾ ਗੁੰਡਾ ਟੈਕਸ ਲਗਾਇਆ ਗਿਆ ਹੈ ਤੇ ਜਿਹੜੇ ਲੋਕਾਂ ਨੇ ਇਹ ਟੈਕਸ ਲਗਾਇਆ ਉਹ ਬੜੇ ਮਾਣ ਦੇ ਨਾਲ ਕਹਿ ਰਹੇ ਨੇ, ਗੱਡੀਆਂ ਵਾਲਿਆਂ ਤੋਂ 200 200 ਰੁਪਇਆ ਵਸੂਲ ਰਹੇ ਨੇ। ਕਹਿ ਰਹੇ ਨੇ ਕਿ ਇਹ ਜੋ ਫੈਸਲਾ ਕੀਤਾ ਗਿਆ ਪਿੰਡ ਦੀ ਪੰਚਾਇਤ ਵੱਲੋਂ ਕੀਤਾ ਗਿਆ ਹੈ, ਇਸ ਕਰਕੇ ਤੁਹਾਨੂੰ 200 ਰੁਪਏ ਦੇਣੇ ਹੀ ਪੈਣਗੇ। ਤੁਹਾਨੂੰ ਉਹ ਤਸਵੀਰਾਂ ਦਿਖਾ ਰਹੇ ਹਾਂ। ਇੱਕ ਵਿਅਕਤੀ ਨੇ ਇਹ ਤਸਵੀਰਾਂ ਨੂੰ ਆਪਣੇ ਮੋਬਾਈਲ ਫੋਨ ਦੇ ਵਿੱਚ ਰਿਕਾਰਡ ਕਰ ਲਿਆ ਸੀ, ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤਾ, ਪੁਲਿਸ ਨੂੰ ਦਿੱਤੀਆਂ ਤੇ ਜਿਵੇਂ ਹੀ ਇਹ ਤਸਵੀਰਾਂ ਵਾਇਰਲ ਹੋਈਆਂ ਤੇ ਪੁਲਿਸ ਤੱਕ ਪਹੁੰਚੀਆਂ, ਪੁਲਿਸ ਨੇ ਵੀ ਤੁਰੰਤ ਐਕਸ਼ਨ ਲੈਂਦੇ ਹੋਏ ਕਈ ਲੋਕਾਂ ਦੇ ਉੱਤੇ ਮਾਮਲਾ ਦਰਜ ਕਰ ਲਿਆ। ਜਿਨ੍ਹਾਂ ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਤੁਹਾਨੂੰ ਉਹਨਾਂ ਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ। ਪਟਿਆਲਾ ਦੇ ਪਿੰਡ ਮਾੜੂ ਦੇ ਲੋਕਾਂ ਦੀ ਜੋ ਵੀਡੀਓ ਵਾਇਰਲ ਹੋਈ ਹੈ, ਉਹਨਾਂ ਦੇ ਉੱਤੇ ਇਹ ਮਾਮਲਾ ਦਰਜ ਕੀਤਾ ਗਿਆ ਹੈ। ਜੇ ਵਿਅਕਤੀ ਨੇ ਬਲਜਿੰਦਰ ਸਿੰਘ, ਹਰਮਨਪ੍ਰੀਤ ਤੇ ਹਰਵਿੰਦਰ, ਇਹਨਾਂ ਤੋਂ ਇਲਾਵਾ ਕੁਝ ਹੋਰ ਲੋਕ ਵੀ ਨੇ ਅਣਪਛਾਤੇ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਲੇਕਿਨ ਬਾਈ ਨੇਮ ਜਿਹੜੇ ਹੈਗੇ ਨੇ ਉਹ ਨੇ ਬਲਜਿੰਦਰ, ਹਰਮਨਪ੍ਰੀਤ ਤੇ ਹਰਵਿੰਦਰ। ਇਸ ਤੋਂ ਇਲਾਵਾ ਕੁਝ ਅਣਪਛਾਤੇ ਲੋਕਾਂ ਦੇ ਉੱਤੇ ਵੀ ਮਾਮਲਾ ਦਰਜ ਕੀਤਾ ਗਿਆ ਵਾ। ਪਟਿਆਲਾ ਦੇ ਨਜ਼ਦੀਕ ਮਾੜੂ ਪਿੰਡ ਦੀਆਂ ਇਹ ਤਸਵੀਰਾਂ ਦੇਖ ਰਹੇ ਹੋ। ਪਿੰਡ ਦੀ ਸੜਕ ਤੋਂ ਲੰਘਣ ਵਾਲਿਆਂ ਤੋਂ ਧੱਕੇ ਦੇ ਨਾਲ ਵਸੂਲੀ ਕੀਤੀ ਜਾ ਰਹੀ ਸੀ। ਇਹ ਪਟਿਆਲਾ ਦਾ ਇਹ ਪਿੰਡ ਹੈ ਮਾੜੂ, ਜਿੱਥੇ ਦੇ ਲੋਕਾਂ ਦੀ ਵੀਡੀਓ ਵਾਇਰਲ ਹੋਈ ਹੈ ਤੇ ਇਹਨਾਂ ਲੋਕਾਂ ਦੇ ਉੱਤੇ ਜੁਲਕਾ ਥਾਣਾ ਦੇ ਵਿੱਚ ਆਰੋਪੀਆਂ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ। ਤਸਵੀਰਾਂ ਇਸ ਵਕਤ ਤੁਹਾਨੂੰ ਉਹੀ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇੱਕ ਗੱਡੀ ਚਾਲਕ ਦੇ ਨਾਲ ਬਹਿਸਬਾਜ਼ੀ ਵੀ ਹੋ ਰਹੀ ਹੈ। ਉਹ ਵਿਅਕਤੀ ਕਹਿ ਵੀ ਰਿਹਾ ਕਿ ਮੈਂ ਤਾਂ ਤੁਹਾਡੇ ਇਲਾਕੇ ਦਾ ਹੀ ਹਾਂ, ਪਟਿਆਲਾ ਇਲਾਕੇ ਦਾ ਹੀ ਹਾਂ, ਮੈਂ ਤੋਂ ਟੈਕਸ ਨਾ ਲਓ। ਤੇ ਉਹ ਵੀ ਬੜੀ ਬੇਸ਼ਰਮੀ ਦੇ ਨਾਲ ਜਿਹੜੇ ਲੋਕ ਟੈਕਸ ਲੈ ਰਹੇ ਨੇ, ਬੜੀ ਹੀ ਬੇਸ਼ਰਮੀ ਦੇ ਨਾਲ ਕਹਿ ਰਹੇ ਨੇ ਕਿ ਜੇਕਰ ਤੁਸੀਂ ਇਲਾਕੇ ਦੇ 5, 7, 10 ਕਿਲੋਮੀਟਰ ਦੇ ਰੇਡੀਅਸ ਦੇ ਇਲਾਕੇ ਦੇ ਵਿੱਚ ਰਹਿੰਦੇ ਹੁੰਦੇ ਤਾਂ ਅਸੀਂ ਤੁਹਾਨੂੰ ਟੈਕਸ ਤੋਂ ਮੁਕਤੀ ਦੇ ਦੇਣੀ ਸੀ, ਪਰ ਤੁਸੀਂ ਭਾਵੇਂ ਪਟਿਆਲਾ ਜ਼ਿਲ੍ਹਾ ਦੇ ਹੀ ਰਹਿਣ ਵਾਲੇ ਹੋ, ਤੁਹਾਨੂੰ ਇਹ ਟੈਕਸ ਤਾਂ ਦੇਣਾ ਹੀ ਪਵੇਗਾ। ਦੇਖੋ ਕਿਸ ਤਰੀਕੇ ਦੇ ਨਾਲ ਚਿਹਰੇ ਦੇ ਉੱਤੇ ਬਿਲਕੁਲ ਸ਼ਿਕਨ ਨਹੀਂ ਹੈਗਾ, ਬਿਲਕੁਲ ਕੋਈ ਪਰੇਸ਼ਾਨੀ ਨਹੀਂ ਹੈਗੀ, ਬਿਲਕੁਲ ਸ਼ਰਮ ਨਹੀਂ ਹੈਗੀ। ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਗਈਆਂ ਨੇ। ਕਿਸ ਤਰੀਕੇ ਦੇ ਨਾਲ ਸੰਵਿਧਾਨ ਦੇ ਉਲਟ ਜਾ ਕੇ ਆਪਣੇ ਵੱਲੋਂ ਹੀ ਇੱਕ ਨਵਾਂ ਨਿਯਮ ਬਣਾ ਦਿੱਤਾ ਗਿਆ, ਟੈਕਸ ਲਗਾ ਦਿੱਤਾ ਗਿਆ। ਯਾਨੀ ਕਿ ਜਿਨ੍ਹਾਂ ਨੇ ਘੱਗਰ ਦਰਿਆ ਦੇ ਕੋਲੋਂ ਜਿਹੜਾ ਇਹ ਪਿੰਡ ਪੈਂਦਾ ਵਾ, ਪਿੰਡ ਦੇ ਵਿੱਚ ਦੀ ਲੰਘਣਾ ਹੈ ਤਾਂ ਤੁਹਾਨੂੰ 200 ਰੁਪਇਆ ਟੈਕਸ ਦੇਣਾ ਪਵੇਗਾ। ਤਾਂ ਲੋਕ ਇਸ ਨੂੰ ਕਹਿ ਰਹੇ ਨੇ ਗੁੰਡਾ ਟੈਕਸ। ਪੰਜਾਬ ਦਾ ਇੱਕ ਪਿੰਡ ਇਹ ਜੋ ਕਿ ਮਾੜੂ ਪਿੰਡ ਮਾੜੂ ਹੈ, ਇਸ ਦੇ ਵਿੱਚ ਗੁੰਡਾ ਟੈਕਸ ਦੀ ਸ਼ੁਰੂਆਤ ਹੋ ਗਈ ਹੈ। 200 ਰੁਪਿਆ ਲੰਘਣ ਵਾਲਿਆਂ ਤੋਂ ਲਿੱਤਾ ਜਾ ਰਿਹਾ। ਮੰਨ ਲਓ ਕੋਈ ਵਿਅਕਤੀ ਦੋ ਜਾਂ ਤਿੰਨ ਵਾਰ ਲੰਘ ਰਿਹਾ ਹੈ ਤਾਂ ਉਹਨੂੰ ਹਰ ਵਾਰ 200 ਰੁਪਏ ਦੇ ਹਿਸਾਬ ਦੇ ਨਾਲ ਪੈਸੇ ਦੇਣੇ ਪੈਣਗੇ। ਸਭ ਤੋਂ ਵੱਧ ਪਰੇਸ਼ਾਨ ਪਿੰਡ ਵਾਲੇ ਹੋ ਰਹੇ ਨੇ, ਖਾਸ ਕਰਕੇ ਜਿਹੜੇ ਆਲੇ ਦੁਆਲੇ ਦੇ ਇਲਾਕਿਆਂ ਦੇ ਨੇ, ਜਿਹੜੇ ਟੈਕਸੀਆਂ ਚਲਾਉਂਦੇ ਨੇ, ਜਿਹੜੇ ਕਿ ਦਿਨੇ ਜਾ ਕੇ ਸ਼ਾਮ ਨੂੰ ਆਉਂਦੇ ਨੇ, ਕਈ ਵਾਰ ਇਲਾਕੇ ਦੇ ਵਿੱਚ ਦੀ 2 ਜਾਂ 3 ਵਾਰ ਵੀ ਗੇੜੇ ਮਾਰਦੇ ਨੇ। ਔਰ ਜ਼ਰਾ ਹੁਣ ਤੁਸੀਂ ਇਹ ਸੋਚੋ, ਪੰਜਾਬ ਦਾ ਜਿਹੜਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਉਹ ਹੈਗਾ ਲਾਡੋਵਾਲ ਟੋਲ ਪਲਾਜ਼ਾ, ਕਰੀਬ ਕਰੀਬ 140 150 ਰੁਪਏ ਉਸ ਦਾ ਟੈਕਸ ਹੈ। ਔਰ ਤੁਸੀਂ ਉਹਦਾ ਇਨਫਰਾਸਟ੍ਰਕਚਰ ਖਰਚ ਦੇਖ ਸਕਦੇ ਹੋ, 4 ਲਾਈਨ ਸੜਕ ਹੈ, ਅੱਗੇ ਜਾ ਕੇ 6 ਲਾਈਨ ਸੜਕ ਹੋ ਜਾਂਦੀ ਹੈ। ਉਹਦਾ ਵੀ ਜਿਹੜਾ ਟੈਕਸ ਹੈ ਜੋ ਕਿ ਸਰਕਾਰ ਦੀ ਝੋਲੀ ਦੇ ਵਿੱਚ ਜਾਂਦਾ ਹੈ, ਕੰਪਨੀਆਂ ਦੀ ਝੋਲੀ ਦੇ ਵਿੱਚ ਜਾਂਦਾ ਹੈ, ਉਹਦੇ ਵਿੱਚੋਂ ਖਰਚੇ ਨਿਕਲਦੇ ਨੇ, ਉਹ ਹੈਗਾ 140 ਤੋਂ ਲੈ ਕੇ 150 ਰੁਪਏ।
ਹੁਣ ਜ਼ਰਾ ਇਸ ਪਿੰਡ ਦੇ ਵਿੱਚ ਦੀ ਸੋਚੋ, ਜਿਨ੍ਹਾਂ ਨੇ ਆਪਣੇ ਪੱਧਰ ਦੇ ਉੱਤੇ ਹੀ 200 ਰੁਪਈਆ ਗੁੰਡਾ ਟੈਕਸ ਲਗਾ ਦਿੱਤਾ ਗਿਆ ਹੈ। ਲੋਕ ਬੜੀਆਂ ਹੀ ਲਾਹਨਤਾਂ ਪਾ ਰਹੇ ਸੀ ਸੋਸ਼ਲ ਮੀਡੀਆ ਤੇ। ਜਿਵੇਂ ਹੀ ਇਹ ਵੀਡੀਓ ਵਾਇਰਲ ਹੋਈ ਹੈ, ਲੋਕ ਅਵਾ ਤਵਾ ਵੀ ਬੋਲ ਰਹੇ ਨੇ ਕਿ ਇਹ ਚੀਜ਼ ਗਲਤ ਹੈ, ਵੀ ਨਹੀਂ ਹੋਣੀ ਚਾਹੀਦੀ। ਪਹਿਲਾਂ ਹੀ ਲੋਕ ਮਹਿੰਗਾਈ ਦੀ ਮਾਰ ਝੱਲ ਰਹੇ ਨੇ ਤੇ ਆਪਣੇ ਕੋਲੋਂ ਹੀ ਇੱਕ ਨਵਾਂ ਜੋ ਕਿ ਉਹਨਾਂ ਨੇ ਫਰਮਾਨ ਜਾਰੀ ਕਰ ਦਿੱਤਾ ਹੈ ਕਿ ਜਿਹੜਾ ਵੀ ਪਿੰਡ ਵਿੱਚ ਦੀ ਲੰਘੇਗਾ, ਪਿੰਡ ਦੀ ਸੜਕ ਦਾ ਇਸਤੇਮਾਲ ਕਰੇਗਾ, ਉਸ ਨੂੰ 200 ਰੁਪਈਆ ਟੈਕਸ ਦੇਣਾ ਪਵੇਗਾ। ਤਸਵੀਰਾਂ ਤੁਹਾਨੂੰ ਅਸੀਂ ਇਸ ਵਕਤ ਦਿਖਾਈ ਰਹੇ ਹਾਂ, ਪਿੰਡ ਮਾੜੂ ਦੀਆਂ ਤਸਵੀਰਾਂ ਨੇ ਤੇ ਜੁਲਕਾ ਜੋ ਥਾਣਾ ਵੈ ਉਹਦੇ ਵਿੱਚ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਹੋ ਗਿਆ। ਬਲਜਿੰਦਰ, ਹਰਮਨਪ੍ਰੀਤ ਤੇ ਹਰਵਿੰਦਰ, ਇਸ ਤੋਂ ਇਲਾਵਾ ਕੁਝ ਅਣਪਛਾਤੇ ਲੋਕ ਵੀ ਨੇ। ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਜੋ ਇਹ ਫੈਸਲਾ ਲਿੱਤਾ ਗਿਆ, ਇਹ ਆਪਣੇ ਸਿੱਧੇ ਤੌਰ ਤੇ ਨਹੀਂ ਲਿੱਤਾ ਗਿਆ ਕਿ ਦੋ ਚਾਰ ਬੰਦੇ ਹੋਏ ਇਕੱਠੇ ਤੇ ਉਹਨਾਂ ਨੇ ਫੈਸਲਾ ਲੈ ਲਿਆ। ਇਹ ਫੈਸਲਾ ਇਸ ਕਰਕੇ ਲਿੱਤਾ ਗਿਆ, ਪੰਚਾਇਤ ਇਕੱਠੀ ਹੋਈ ਹੈ, ਪੰਚਾਇਤ ਨੇ ਫੈਸਲਾ ਦਿੱਤਾ ਸੀ, ਹੁਕਮ ਦਿੱਤਾ ਸੀ ਕਿ ਜਿਹੜਾ ਵੀ ਵਿਅਕਤੀ ਇਸ ਪਿੰਡ ਦੀ ਸੜਕ ਦਾ ਇਸਤੇਮਾਲ ਕਰੇਗਾ, ਕਿਉਂਕਿ ਲੋਕਾਂ ਦੇ ਵਾਹਨ ਜਿਹੜੇ ਲੰਘਦੇ ਆ ਉਹਦੇ ਕਾਰਨ ਸੜਕ ਟੁੱਟਦੀ ਹੈ, ਸੜਕ ਦੀ ਟੁੱਟ ਭੱਜ ਹੁੰਦੀ ਹੈ, ਉਹਦੀ ਮੁਰੰਮਤ ਲਈ ਪੈਸੇ ਚਾਹੀਦੇ ਹੁੰਦੇ ਆ। ਇਸ ਦੇ ਲਈ ਪਿੰਡ ਵਾਸੀਆਂ ਨੇ ਇੱਕ ਇਸ ਆਪਾਂ ਕਹੀਏ ਕਿ ਪੰਚਾਇਤ ਨੇ ਇਹ ਫੈਸਲਾ ਲੈ ਲਿਆ ਔਰ 200 ਰੁਪਏ ਦਾ ਗੁੰਡਾ ਟੈਕਸ ਲਗਾ ਦਿੱਤਾ ਗਿਆ। ਰਾਹਗੀਰਾਂ ਤੋਂ ਜ਼ਬਰਦਸਤੀ ਵਸੂਲੀ ਕੀਤੀ ਜਾ ਰਹੀ ਸੀ ਤੇ ਜੇਕਰ ਕੋਈ ਵਿਅਕਤੀ ਆਨਾਕਾਨੀ ਕਰਦਾ ਸੀ, ਉਸ ਦੇ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਸੀ। ਉਸ ਨੂੰ ਕਿਹਾ ਜਾਂਦਾ ਸੀ ਕਿ ਜਾਂ ਤਾਂ ਪੈਸੇ ਦਿਓ ਜਾਂ ਫਿਰ ਆਪਣੀ ਗੱਡੀ ਪਿੱਛੇ ਮੋੜ ਲਓ। ਤਾਂ ਕੁਝ ਲੋਕ ਪਿੱਛੇ ਵਾਪਸ ਮੁੜ ਜਾਂਦੇ ਸੀ, ਲੇਕਿਨ ਜਿਨ੍ਹਾਂ ਦਾ ਬਾਹਲਾ ਜ਼ਿਆਦਾ ਜ਼ਰੂਰੀ ਹੁੰਦਾ ਸੀ ਤੇ ਉਹ ਇਸੇ ਰਸਤੇ ਦਾ ਇਸਤੇਮਾਲ ਕਰਦੇ ਸੀ। ਘੱਗਰ ਪੁਲ ਦੇ ਉੱਤੋਂ ਲੰਘ ਰਹੇ ਵਾਹਨਾਂ ਤੋਂ ਕੀਤੀ ਜਾ ਰਹੀ ਸੀ ਜ਼ਬਰਦਸਤੀ ਵਸੂਲੀ, 200 ਰੁਪਏ ਦੀ ਪਰਚੀ ਕੱਟੀ ਜਾ ਰਹੀ ਸੀ, ਪਰ ਪਰਚੀ ਕੱਟੀ ਤਾਂ ਜਾ ਰਹੀ ਸੀ, 200 ਰੁਪਏ ਲਿੱਤਾ ਜਾ ਰਿਹਾ ਸੀ, ਉਹਦੀ ਐਵਜ ਵਿੱਚ 200 ਰੁਪਏ ਦਾ ਕੋਈ ਵੀ ਰਸੀਦ ਨਹੀਂ ਸੀ ਦਿੱਤੀ ਜਾ ਰਹੀ। ਇਸੇ ਤਰੀਕੇ ਦੇ ਨਾਲ ਇੱਕ ਗੱਡੀ ਵਾਲਾ ਮੌਕੇ ਤੇ ਪਹੁੰਚਦਾ ਰਾਤ ਸਮੇਂ, ਜਿਹਨੇ ਪੂਰੀ ਵੀਡੀਓ ਬਣਾਈ ਹੈ, ਉਹਨੇ ਕਿਹਾ ਵੀ ਕਿ ਤੁਸੀਂ ਸਾਨੂੰ ਪਰਚੀ ਦਿਓ, ਸਰਕਾਰੀ ਪਰਚੀ ਦਿਓ, ਜਿਹਦੇ ਉੱਤੇ ਸਰਕਾਰ ਦੇ ਵੱਲੋਂ ਕਿਹਾ ਗਿਆ ਹੋਵੇ ਕਿ ਹਾਂਜੀ ਇਹ ਸਰਕਾਰੀ ਪੈਸਾ ਜਾ ਰਿਹਾ, ਸਰਕਾਰੀ ਖਜ਼ਾਨੇ 'ਚ ਇਹ ਪੈਸਾ ਜਾਊਗਾ। ਤਾਂ ਲੋਕ ਕਹਿ ਰਹੇ ਨੇ ਕਿ ਸਾਡੇ ਕੋਲ ਕੋਈ ਪਰਚੀ ਨਹੀਂ ਹੈ, ਅਸੀਂ ਕੋਈ ਗੁੰਡਾ ਵਸੂਲੀ ਨਹੀਂ ਕਰ ਰਹੇ, ਇਹ ਤੁਹਾਨੂੰ ਟੈਕਸ ਦੇਣਾ ਹੀ ਪਵੇਗਾ, 200 ਰੁਪਏ ਦੇਣੇ ਪੈਣਗੇ, 200 ਰੁਪਏ ਦਿਓ ਤੇ ਆਪਣਾ ਜਾਓ, ਜੇਕਰ ਤੁਸੀਂ 200 ਰੁਪਏ ਨਹੀਂ ਦੇਣਾ ਤਾਂ ਵਾਪਸ ਹੋ ਜਾਓ, ਪਿਛਲੇ ਹੋਰ ਕੋਈ ਵੀ ਰਸਤੇ ਦੇ ਵਿੱਚੋਂ ਲੰਘ ਜਾਓ, ਲੇਕਿਨ ਤੁਸੀਂ ਇਸ ਇਲਾਕੇ ਦੇ ਵਿੱਚ ਦੀ ਨਹੀਂ ਲੰਘ ਸਕਦੇ। ਔਰ ਵੀਡੀਓ ਦੇ ਵਿੱਚ ਹੀ ਉਹ ਕਿਵੇਂ ਇਨਸਾਨ ਬੜੀ ਹੀ ਬੇਸ਼ਰਮੀ ਦੇ ਨਾਲ ਕਹਿ ਰਿਹਾ ਕਿ ਪੈਸੇ ਦਿਓ, 200 ਰੁਪਇਆ ਦਿਓ, ਸਾਰੀ ਗੱਲ ਛੱਡੋ, ਕਹਿੰਦਾ ਪਰਚੀ ਤਾਂ ਸਾਡੇ ਕੋਲ ਹੈ ਨਹੀਂ, ਤੁਸੀਂ ਗੂਗਲ ਪੇ ਹੀ ਕਰ ਦਿਓ। ਹੁਣ ਤੁਹਾਨੂੰ ਮੈਂ ਪੂਰੀ ਵੀਡੀਓ ਦਿਖਾਉਂਦੇ ਆ, ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਜੋ ਕਾਰ ਚਾਲਕ ਹੈ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਸ ਤੋਂ ਪੈਸੇ ਮੰਗੇ ਜਾ ਰਹੇ ਨੇ, ਪੈਸੇ ਨਾ ਦੇਣ ਦੀ ਐਵਜ ਵਿੱਚ ਉਸ ਨੂੰ ਕਿਹਾ ਜਾ ਰਿਹਾ ਕਿ ਇੱਥੋਂ ਵਾਪਸ ਮੁੜ ਜਾਓ, ਹੋਰ ਕੋਈ ਰਸਤਾ ਅਪਣਾਓ, ਜਿੱਧਰ ਜਾਣਾ ਦੂਜਾ ਕੋਈ ਰਸਤਾ ਦੇਖ ਲਓ, ਪਰ ਤੁਸੀਂ ਪਿੰਡ ਵਿੱਚ ਦੀ ਨਹੀਂ ਨਿਕਲ ਸਕਦੇ, ਜੇ ਨਿਕਲਣਾ ਤਾਂ 200 ਰੁਪਇਆ ਦਿਓ। ਪੂਰੀ ਵੀਡੀਓ ਜੋ ਵਾਇਰਲ ਹੋ ਰਹੀ ਹੈ, ਤੁਹਾਨੂੰ ਉਹ ਇੱਕ ਵਾਰ ਵੀਡੀਓ ਸੁਣਾ ਦਿੰਦੇ ਹਾਂ ਅਸੀਂ।
ਹਾਂਜੀ, ਪਟਿਆਲੇ ਭਾਜੀ।
ਕਿੱਥੋਂ ਜੀ? 200 ਰੁਪਏ ਟੈਕਸੀ ਦਾ ਪੁਲ ਦੀ ਪਰਚੀ ਹੈ।
200 ਰੁਪਿਆ ਟੈਕਸੀ ਰੂਟ ਲੱਗਾ ਜੀ। ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ, ਸਾਡੇ ਪਿੰਡ ਦੀ ਪ੍ਰਾਪਰਟੀ ਹੈ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੇਖੀ ਲੱਗ ਜਾਣਾ ਆਹ ਕਰ ਲਓ ਇੱਧਰ।
ਕਮਾਲ ਆ ਯਾਰ।
ਉਦੋਂ ਐਪਲੀ ਪਲੇਟ ਨੂੰ ਹਾਂਜੀ।
ਲੈ ਲਈਏ, ਉਹ ਲੈ ਰਿਹਾ।
ਦੱਸੋ ਮਹਾਰਾਜ।
ਪਰਚੀ ਜੀ, 200 ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਮਹਾਰਾਜ ਦਾ ਰੋਜ਼ ਨਿਕਲਣਾ ਰਸਤਾ ਨਾ, ਅਸੀਂ
ਕੱਢ ਕੱਢ ਜਲਦੀ
ਅੱਜ
ਡੰਡੇ ਰਹਿ ਜਾਂਗੇ।
ਕੱਢ ਫਿਰ।
ਸ਼ਾਮ ਤੋਂ ਲੱਗੀ ਭਾਈ 5 ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਮਤਲਬ ਚੱਲ ਹੀ ਰਹੀ ਹੈ,
ਉਹੀ ਰਸਤਾ ਮਹਾਰਾਜ ਦਿਨ ਚ
ਕੱਲ ਮੁੰਡੇ ਦੀ ਲੱਤਾਂ
ਕੰਟੀਨਿਊ ਚੱਲੂ ਜੀ।
ਦੋ, ਮਹਾਰਾਜ ਅਸੀਂ ਦੋ ਦਿਨ, ਦੋ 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 ਦਿਨ
ਤੋੜਦੀਆਂ ਇੱਥੇ ਯਾਰ ਬੱਸ ਵਾਲੇ ਨੇ। ਨਹੀਂ ਨਹੀਂ, ਤੂੰ ਇਹਦੀ
ਨਹੀਂ ਜੀ ਨਹੀਂ, ਵਾਪਸ
ਨਿਕਲਣਾ ਹੁੰਦਾ ਅਸੀਂ।
ਕਰ।
ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ। ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ ਦੇ ਨੇੜੇ ਲੱਗੇ।
ਮਹਾਰਾਜ ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਭਾਈ ਸਾਹਿਬ, ਇਹ ਲੋਕਲ ਹੈ, 10 ਕਿਲੋਮੀਟਰ ਦੇ ਮੀਟਰ, 5 ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਬੰਬਾਲਾ ਲੱਗਦਾ ਇਹਨੂੰ?
ਨਹੀਂ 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 ਜੀ ਨਹੀਂ, ਵਾਪਸ ਕਰ ਲਓ, ਬੈਕ ਕਰ ਲਓ ਤੁਸੀਂ ਸਾਨੂੰ ਲੜਦੇ ਪਏ ਸਾਡੇ ਨਾਲ।
ਯਾਰ ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ ਹੁਣ ਮੈਂ ਯਾਰ ਬਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ।
ਸਵੇਰੇ ਆ ਜਾਓ, ਪੰਚਾਇਤ ਨਾਲ ਗੱਲ ਕਰ ਲਿਓ ਜੋ ਗੱਲ। ਨਹੀਂ ਬਾਈ ਜੀ, ਗੱਲ ਸੁਣੋ,
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਉਹ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿ ਗੁੰਡਾ ਪਾਲਟ ਗੁੰਡਾ ਟੈਕਸ ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
200 ਰੁਪਏ ਕੱਟੋ
ਇਹ ਸਰਪੰਚ ਸਾਹਿਬ ਨੇ,
ਭਾਜੀ, ਮੈਂ ਵੀ ਤਾਂ ਮਾਲਕ ਨੂੰ
ਪੁਲ ਵਾਸਤੇ।
ਸਰਪੰਚ ਸਾਹਿਬ
ਦਿਖਾਣੀ ਆ ਪਰਚੀ।
ਯਾਰ ਤੂੰ ਮਾਲਕ ਨੂੰ ਦਿਖਾਏਗਾ, ਲੈ ਗੂਗਲ ਪੇ ਕਰ, ਕਰ ਗੂਗਲ ਪੇ, ਲੈ ਮਾਲਕ ਨੂੰ ਦਿਖਾ ਦੇ। ਓ ਇਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਲੇਗਾ। ਕਰ ਗੂਗਲ ਪੇ, ਕਰ ਗੂਗਲ ਪੇ, ਕਰ ਕਰ ਗੂਗਲ ਪੇ।
ਓਏ
ਨਹੀਂ ਯਾਰ ਵੀਰੇ, ਕੈਸ਼ ਯਾਰ, ਇਹਨਾਂ ਨੂੰ ਮੱਥਾ ਡਾਮੇ ਯਾਰ।
ਕੈਸ਼ ਦੇ ਓਏ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ, ਫਿਰ ਬਾਰਡਰ ਬੰਦ।
ਮਹਾਰਾਜ ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ ਅਸੀਂ ਸਾਡਾ ਪੁਲ ਆਹ ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕੌਣ ਹੈ?
ਡਰਾਈਵਰ ਬੰਦਾ ਕੀ ਕਰੇ? ਅਸੀਂ ਤੋੜਿਆ ਮਹਾਰਾਜ?
ਕਿਸੇ ਨੇ ਤਾਂ ਤੋੜਿਆ।
ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਫਿਰ?
ਛੋਟੇ ਫਿਰ ਦਿੰਦੇ ਨਹੀਂ ਤੁਸੀਂ ਉੱਤੇ।
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਕਾਹਦੀ ਗੱਲ ਸਹੀ ਨਹੀਂ?
ਉਹ ਨਹੀਂ ਟੂਲ ਤੇ ਤੁਸੀਂ ਦੇ ਕੇ ਨਹੀਂ ਲੈਂਦੇ,
ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਭੂਲਾ,
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਕੀ ਗੱਲ ਬਣੀ?
ਇਹ ਲੋਕਲ ਭੂਲਾ।
ਪਾ ਲਾਂਗੇ ਲੋਕਲ ਪਰਚੀ ਕਾਹਦੀ ਲੋਕਲ?
ਤੂੰ ਪਰਚੀ ਤਾਂ ਦਿਓ ਸਾਨੂੰ।
ਇਹ ਕਿਹੜਾ ਗੁੰਡਾ ਟੈਕਸ ਕਰ ਰਹੇ ਆ?
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਆ, ਗੱਲ ਹੀ ਖਤਮ ਆ, ਬਾ ਗੱਲ ਹੀ ਖਤਮ ਆ।
ਗੁੰਡੇ ਹੀ ਲਾ ਲਾ ਯਾਰ ਬਸ, ਆਹ ਤੂੰ ਗੂਗਲ ਕਰ ਦੇ, ਗੁੰਡੇ ਹੀ ਲਾ ਲਾ ਬਸ, ਫਿਰ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਅੱਲਾ ਨਾਲ ਜਿੰਨੇ ਆਏ ਨੇ।
ਤਾਂ ਸੁਣ ਲਈ ਤੁਸੀਂ ਸਾਰੀ ਗੱਲਬਾਤ, ਕਿਸ ਤਰੀਕੇ ਦੇ ਨਾਲ ਜੋ ਵਿਅਕਤੀ ਗੁੰਡਾ ਟੈਕਸ ਵਸੂਲ ਕਰ ਰਹੇ ਨੇ, ਉਹ ਕਿਵੇਂ ਇੱਕ ਕਾਰ ਸਵਾਰ ਤੋਂ ਪੈਸੇ ਦੀ ਵਸੂਲੀ ਕਰ ਰਹੇ ਨੇ, ਪੈਸੇ ਦੀ ਮੰਗ ਕਰ ਰਹੇ ਨੇ, 200 ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਹੈ ਔਰ ਜਦੋਂ ਉਸ ਵਿਅਕਤੀ ਨੂੰ ਲੰਘਣ ਨਹੀਂ ਦਿੱਤਾ ਜਾਂਦਾ ਤਾਂ ਮਜਬੂਰੀ ਦੇ ਵਿੱਚ ਉਸ ਕਾਰ ਸਵਾਰ ਵਿਅਕਤੀ ਨੂੰ, ਜੋ ਖੁਦ ਨੂੰ ਡਰਾਈਵਰ ਦੱਸ ਰਿਹਾ ਹੈ, ਉਸ ਨੂੰ ਵੀ ਪੈਸੇ ਦੇਣੇ ਪੈ ਜਾਂਦੇ ਨੇ। ਪੈਸੇ ਦੇਣ ਤੋਂ ਬਾਅਦ ਹੀ ਉਸ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ ਹੈ। ਔਰ ਤਸਵੀਰ ਦੇ ਵਿੱਚ ਜੋ ਗੁੰਡਾ ਟੈਕਸ ਵਸੂਲ ਰਹੇ ਦੋ ਸ਼ਖਸ ਤੁਹਾਨੂੰ ਨਜ਼ਰ ਆ ਰਹੇ ਨੇ। ਅਸੀਂ ਪਿੰਡ ਦੇ ਸਰਪੰਚ ਨਾਲ ਵੀ ਗੱਲਬਾਤ ਕੀਤੀ ਹੈ। ਲੋਕ ਦੱਸ ਰਹੇ ਨੇ ਕਿ ਇਹ ਪਿੰਡ ਦਾ ਸਰਪੰਚ ਹੈ ਜਿਨ੍ਹਾਂ ਨੇ ਇਹ ਮਤਾ ਪਾ ਕੇ ਗੁੰਡਾ ਟੈਕਸ ਲਗਾਇਆ ਹੈ ਔਰ ਪਿੰਡ ਦੇ ਸਰਪੰਚ, ਪੰਚ ਜਾਂ ਫਿਰ ਕੁਝ ਲੋਕ ਹੋਰ ਜੋ ਮੋਹਤਬਾਰ ਲੋਕ ਸੀ, ਜਿਨ੍ਹਾਂ ਨੇ ਫੈਸਲਾ ਲਿੱਤਾ ਸੀ ਕਿ ਇਹ ਲੱਗਿਆ ਜਾਣਾ ਚਾਹੀਦਾ ਹੈ, 200 ਰੁਪਏ ਦੀ ਵਸੂਲੀ ਹੋਣੀ ਚਾਹੀਦੀ ਹੈ। ਕਿਸ ਤਰੀਕੇ ਦੇ ਨਾਲ ਜਦੋਂ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ, ਹਰ ਪਾਸੇ ਥੂ ਥੂ ਹੁੰਦੀ ਹੈ, ਲੋਕ ਲਾਹਨਤਾਂ ਪਾ ਰਹੇ ਨੇ, ਪੁਲਿਸ ਕਾਰਵਾਈ ਕਰ ਦਿੰਦੀ ਹੈ, ਤਿੰਨ ਲੋਕਾਂ ਬਾਏ ਨੇਮ ਔਰ ਕੁਝ ਲੋਕਾਂ ਦੇ ਉੱਤੇ ਅਣਪਛਾਤਾ ਦੇ ਉੱਤੇ ਪਰਚਾ ਦਰਜ ਕਰ ਜਾਂਦੀ ਹੈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹਨਾਂ ਦੇ ਦਿਲ ਦੇ ਵਿੱਚ ਥੋੜਾ ਡਰ ਵੀ ਪੈਦਾ ਹੁੰਦਾ ਹੈ ਔਰ ਨਾਲ ਦੀ ਨਾਲ ਕੁਝ ਘਬਰਾਹਟ ਵੀ ਪੈਦਾ ਹੁੰਦੀ ਹੈ ਤੇ ਇਸੇ ਕਰਕੇ ਆਪਣੀ ਗੱਲ ਨੂੰ ਤਾਂ ਮੰਨ ਰਹੇ ਨੇ ਕਿ ਹਾਂ, ਅਸੀਂ ਇਹ ਫੈਸਲਾ ਲਿੱਤਾ ਹੈ ਔਰ ਇਹ ਵੀ ਕਹਿ ਰਹੇ ਨੇ ਕਿ ਫੈਸਲਾ ਗਲਤ ਨਹੀਂ ਹੈ, ਪਰ ਨਾਲ ਦੀ ਨਾਲ ਉਹਨਾਂ ਦੇ ਸੁਰ ਕਿਤੇ ਨਰਮ ਵੀ ਪੈਂਦੇ ਨਜ਼ਰ ਆ ਰਹੇ ਨੇ। ਸਾਫ਼ ਤੌਰ ਤੇ ਇਹ ਗੱਲ ਵੀ ਕਹਿ ਰਹੇ ਨੇ ਕਿ ਅਸੀਂ ਇਹ ਫੈਸਲਾ ਲਿੱਤਾ ਕਿ ਜਿਹੜੀਆਂ ਛੋਟੀਆਂ ਗੱਡੀਆਂ ਨੇ ਟੂ ਵੀਲਰ ਨੇ ਉਹਨਾਂ ਤੋਂ ਪੈਸੇ ਨਹੀਂ ਲਿੱਤੇ ਜਾਣਗੇ। ਔਰ ਇਹ ਗੱਲ ਦੀ ਇੱਕ ਦਲੀਲ ਦਿੰਦੇ ਨਜ਼ਰ ਆ ਰਹੇ ਨੇ ਕਿ ਜਿਹੜਾ ਬੰਦਾ ਫੋਰਚੂਨਰ ਲੈ ਸਕਦਾ 50 ਲੱਖ ਰੁਪਏ ਦੀ, ਤਾਂ ਉਹਨੂੰ 200 ਰੁਪਏ ਦੀ ਪਰਚੀ ਦੇਣ ਦੇ ਵਿੱਚ ਕੀ ਹਰਜ ਹੈ? ਅਸੀਂ ਮੰਨਦੇ ਹਾਂ ਕਿ 50 ਲੱਖ ਦੀ ਫੋਰਚੂਨਰ ਵਾਲੇ ਲਈ 200 ਰੁਪਿਆ ਕੋਈ ਵੈਲਿਊ ਹੋ ਸਕਦਾ ਨਾ ਰੱਖਦੀ ਹੋਵੇ, ਪਰ ਉਹ 200 ਰੁਪਿਆ ਫਿਰ ਤੁਹਾਨੂੰ ਹੀ ਕਿਉਂ ਦਿੱਤਾ ਜਾਵੇ? ਜਿਸ ਦੀ ਕੋਈ ਪਰਚੀ ਨਹੀਂ ਹੈ, ਉਸ ਦੇ ਐਵਜ ਵਿੱਚ ਤੋਂ ਜਿਹੜਾ ਵਿਅਕਤੀ ਤੁਹਾਨੂੰ ਪੈਸੇ ਦੇ ਰਿਹਾ ਉਹਨੂੰ ਵੀ ਕੋਈ ਫਾਇਦਾ ਨਹੀਂ ਹੋ ਰਿਹਾ। ਅਗਰ ਆਮ ਵਿਅਕਤੀ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਟੈਕਸ ਦਿੰਦਾ ਹੈ, ਭਾਵੇਂ ਇੱਕ ਬਿਸਕੁਟ ਹੀ ਹੋਵੇ, ਪੈਨਸਲ ਹੀ ਹੋਵੇ, ਤਾਂ ਸਿੱਧੇ ਰੂਪ ਦੇ ਵਿੱਚ ਹੈ, ਕੋਈ ਵੱਡੀ ਚੀਜ਼ ਹੋਵੇ ਤਾਂ ਉਹਦੇ ਵਿੱਚ GST ਦੇ ਰੂਪ ਦੇ ਵਿੱਚ ਜਦੋਂ ਅਸੀਂ ਟੈਕਸ ਦਿੰਨੇ ਆ ਤਾਂ ਕੁਛ ਨਾ ਕੁਛ ਸਾਨੂੰ ਰਿਟਰਨ ਦੇ ਵਿੱਚ ਮਿਲਦਾ, ਪਰ ਇੱਥੋਂ ਕੀ ਮਿਲ ਰਿਹਾ ਸੀ? ਤਾਂ ਕੁਛ ਐਸੇ ਸਵਾਲ ਵੀ ਨੇ, ਪਰ ਬੜੀ ਹੀ ਬੇਸ਼ਰਮੀ ਦੇ ਨਾਲ ਕਿਸ ਤਰੀਕੇ ਦੇ ਨਾਲ ਜੋ ਪਿੰਡ ਦੀ ਪੰਚਾਇਤ ਹੈ ਜਾਂ ਫਿਰ ਜਿਨ੍ਹਾਂ ਨੇ ਫੈਸਲਾ ਲਿੱਤਾ ਹੈ, ਆਪਣੇ ਜੋ ਫੈਸਲੇ ਨੂੰ ਕਿਵੇਂ ਸਹੀ ਠਹਿਰਾ ਰਹੇ ਨੇ, ਉਹਨਾਂ ਦੀ ਗੱਲ ਸੁਣਦੇ ਹਾਂ।
ਤੁਸੀਂ ਜੋ ਮਰਜ਼ੀ ਕਰੋ। ਅਸੀਂ ਕਮੇਟੀ ਬਣਾਤੀ, ਕਮੇਟੀ ਨੇ ਅੱਗੇ ਫੈਸਲਾ ਲਿਆ। ਕਮੇਟੀ ਦੇ ਦਰਮਿਆਨ ਇਹ ਕੀ ਹੋਇਆ ਕਿ ਕਮੇਟੀ ਨੇ ਸੋਚਿਆ ਵੀ ਅਸੀਂ ਬੈਠਾਂਗੇ ਉੱਥੇ। ਕਮੇਟੀ ਨੂੰ ਇਹਨਾਂ ਰਾਹਗੀਰਾਂ ਨੇ ਰਸਤਾ ਨਹੀਂ ਦਿੱਤਾ ਹੈਗਾ ਪੈਸੇ ਕੱਟਣ ਲਈ। ਮੈਂ ਵੀ ਖੜ੍ਹ ਗਿਆ, ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਕਹਿ ਦੇਣਾ ਕਿਸੇ ਨੂੰ। ਫਿਰ ਮੈਂ ਬੱਸਾਂ ਵਾਲਿਆਂ ਨੂੰ ਇਹ ਗੱਲ ਕੀਤੀ ਜਿਹੜੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ। ਇਹੀ ਗੱਲ ਹੋਈ ਹੈ, ਇਹ ਤੋਂ ਬਾਅਦ ਕੋਈ ਨਹੀਂ, ਪਰਚੀ ਚੱਲ ਰਹੀ ਹੈ। ਜ਼ਬਰਦਸਤੀ ਇਹ ਵੀ ਹੋਇਆ ਗਿਆ ਕਿ ਪੁਲਿਸ ਨੂੰ ਭੇਜ ਕੇ ਵੀ ਇੱਥੇ ਧੱਕੇ ਨਾਲ ਪਰਚੀ ਰੋਕੀ ਜਾਏਗੀ, ਤੁਹਾਡੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣਗੇ, ਤੁਹਾਡੇ ਖਿਲਾਫ ਈਵਨ ਕਿ NDPS ਦੇ ਪਰਚੇ ਵੀ ਦਿੱਤੇ ਜਾਣਗੇ ਕਿ ਤੁਸੀਂ ਸਰਕਾਰ ਦੇ ਖਿਲਾਫ ਚੱਲ ਰਹੇ ਹੋ। ਮੈਂ ਕਿਹਾ ਸਾਨੂੰ ਕੋਈ ਨਹੀਂ, ਸਾਡੇ ਜਿਹੜੇ ਪਰਚੇ ਹੁੰਦੇ ਨੇ ਉਹ ਤੁਹਾਡੀ ਮਰਜ਼ੀ ਜੀ, ਸਰਕਾਰਾਂ ਕਰਦੀਆਂ ਆਈਆਂ ਨੇ, ਪਹਿਲਾਂ ਵੀ ਕਰਦੀਆਂ, ਹੁਣ ਵੀ ਕਰ ਲੈਣ, ਕੋਈ ਇਤਰਾਜ਼ ਨਹੀਂ ਆਪਾਂ ਨੂੰ ਸਰਕਾਰ 'ਤੇ। ਠੀਕ ਹੈ, ਪੁਲਿਸ ਕਰਦੀ ਹੁੰਦੀ ਹੈ, ਠੀਕ ਹੈ, ਪੁਲਿਸ ਨੇ ਆਪਣਾ ਕੰਮ ਕਰਨਾ ਜੀ। ਅਸੀਂ ਉਹ ਕਾਗਜ਼ੀ ਕਾਰਵਾਈ ਜੋ ਲੀਗਲ ਪ੍ਰੋਸੈਸ ਹੈ ਅਸੀਂ ਦੱਸਣਾ, ਜੋ ਕੀਤਾ ਹੋਇਆ ਦਿਖਾਵਾਂਗੇ। ਜੇ ਸਾਡਾ ਸਹੀ ਹੋਇਆ ਤਾਂ ਸਾਨੂੰ ਇਨਸਾਫ ਮਿਲ ਜਾਏਗਾ, ਨਹੀਂ ਤਾਂ ਉਹ ਲੈ ਜਾਣਗੇ ਜੀ। ਪਰ ਅਸੀਂ ਧੱਕਾ ਕਿਸੇ ਨਾਲ ਨਹੀਂ ਕੀਤਾ ਹੈਗਾ।
ਤੁਸੀਂ ਕਹਿ ਰਹੇ ਹੋ ਕਿ ਧੱਕਾ ਕਿਸੇ ਨਾਲ ਨਹੀਂ ਕੀਤਾ, ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ 'ਚ ਧੱਕਾ ਨਜ਼ਰ ਆ ਰਿਹਾ ਹੈ।
ਹਾਂਜੀ, ਬਿਲਕੁਲ।
ਉਹ ਕਹਿੰਦੇ ਜੇ ਪੈਸੇ ਨਹੀਂ ਦੇਣੇ ਤਾਂ ਇੱਥੋਂ ਵਾਪਸ ਮੁੜ ਜਾਓ ਤੁਸੀਂ।
ਬਿਲਕੁਲ ਜੀ, ਇਹ ਵੀ ਉੱਥੇ ਨੌਜਵਾਨ ਜਿਹੜੇ ਖੜ੍ਹੇ ਸੀ ਉਹਨਾਂ ਕਿਹਾ ਹੋਏਗਾ, ਮੈਨੂੰ ਨਹੀਂ ਪਤਾ, ਉਹਨਾਂ ਨੇ ਕਿਹਾ ਹੋਏਗਾ ਇਹ ਗੱਲ। ਜਦੋਂ ਅਗਲਾ ਪਰਚੀ ਨਹੀਂ ਕਟਾਉਂਦਾ, ਅਗਲਾ ਕਹਿੰਦੇ ਭਾਈ ਜੇ ਤੂੰ ਨਹੀਂ ਪਰਚੀ ਕਟਾਉਣੀ ਤਾਂ ਵਾਪਸ ਚੱਲ ਜਾ, ਸਾਨੂੰ ਕੀ, ਸਾਨੂੰ ਲੜਨ ਦੀ ਲੋੜ ਨਹੀਂ ਹੈਗੀ। ਇਹ ਕਿਹਾ ਹੋਏਗਾ, ਮੈਂ ਨਹੀਂ ਕਹਿੰਦਾ ਕੁਛ
ਧੱਕੇ ਨਾਲ ਪਰਚੀ ਕੱਟਣਾ ਹੀ ਹੋਗਾ ਇੱਕ ਤਰੀਕੇ ਨਾਲ, ਜਿਹਨੇ ਨਹੀਂ ਕੱਟਣੀ ਬਾਹਰ।
ਨਹੀਂ, ਇਹ ਧੱਕੇ ਨਾਲ ਕਹਿ ਨਹੀਂ ਸਕਦੇ, ਇਹ ਧੱਕਾ ਨਹੀਂ ਕਹਿ ਸਕਦੇ। ਇਹ ਤਾਂ ਇੱਕ ਆਪਸੀ ਉਹਦੇ ਨਾਲ ਕਿਹਾ ਗਿਆ ਵੀ ਪਰਚੀ ਲੈ ਲਓ ਭਾਈ, ਇੱਦਾਂ ਸਾਨੂੰ ਪਰੇਸ਼ਾਨੀ ਹੋ ਰਹੀ ਹੈ। 3 ਐਕਸੀਡੈਂਟ ਹੋਏ ਵੀ ਉੱਦਣ ਰੋਡ 'ਚ, ਰੋਡ ਬਲੌਕ ਸੀਗਾ, ਰੋਡ ਇੱਧਰ ਰਾਈਟ ਸਾਈਡ ਨੂੰ ਕਰਕੇ ਚਲਾਇਆ ਗਿਆ, ਧੱਕਾ ਨਹੀਂ ਕੀਤਾ ਹੈਗਾ। ਇਹ ਤਾਂ ਦੇਖੋ ਕਿਹਾ ਵੀ ਜਾਂਦਾ ਕਈ ਵਾਰੀ ਇਹ ਗੱਲ ਤਾਂ ਆਪਾਂ ਤੁਸੀਂ ਵੀ ਕਹੋਗੇ, ਪ੍ਰੈਸ ਵਾਲੇ ਨਹੀਂ ਕਹਿਣਗੇ। ਜੇ ਮੈਂ ਤੁਹਾਨੂੰ ਘੂਰਾਂਗਾ ਤੁਸੀਂ ਮੈਨੂੰ ਨਹੀਂ ਕਹੋਗੇ ਤੁਸੀਂ ਮੈਨੂੰ ਕਿਉਂ ਘੂਰ ਰਹੇ ਹੋ? ਇਹ ਤਾਂ ਇਹ ਮੁੱਦਾ ਹੈਗਾ।
ਤਾਂ ਕਹਿ ਸਕਦੇ ਆ ਕਿ ਇਸ ਵਕਤ ਇਸ ਜੋ ਵਿਅਕਤੀ ਆਪਣਾ ਰਿਐਕਸ਼ਨ ਦੇ ਰਹੇ ਸੀ ਇਸ ਪੂਰੇ ਮਾਮਲੇ ਦੇ ਉੱਤੇ, ਕੁਝ ਇਸੇ ਤਰੀਕੇ ਦਾ ਰਿਐਕਸ਼ਨ ਹੈ ਕਿ ਕਹਿ ਦਿੰਦੇ ਆ ਕਿ ਰੱਸੀ ਸੜ ਗਈ ਪਰ ਉਹਦਾ ਬਲ ਨਹੀਂ ਗਿਆ। ਇਸ ਵਕਤ ਵੀ ਭਾਵੇਂ ਹਰ ਥਾਂ ਤੇ ਥੂ ਥੂ ਹੋ ਰਹੀ ਹੈ, ਲੋਕ ਵਿਰੋਧ ਕਰ ਰਹੇ ਨੇ, ਪੁਲਿਸ ਨੇ ਪਰਚਾ ਦਰਜ ਕਰ ਰਿਹਾ ਹੈ, ਫਿਰ ਵੀ ਕਿਤੇ ਨਾ ਕਿਤੇ ਆਪਣੀ ਗੱਲ ਨੂੰ ਸਹੀ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕ ਪਰੇਸ਼ਾਨ ਹੋ ਰਹੇ ਨੇ, ਖੱਜਲ ਹੋ ਰਹੇ ਨੇ, ਲੋਕ ਮਜਬੂਰੀ ਦੇ ਵਿੱਚ, ਕਿਉਂਕਿ ਸੜਕ ਤੋਂ ਤਾਂ ਲੰਘਣਾ ਹੀ ਹੈ, ਤਾਂ ਪੈਸੇ ਦੇ ਕੇ ਉਹਨਾਂ ਨੂੰ ਲੰਘਣਾ ਪੈ ਰਿਹਾ। ਹੁਣ ਹਲੇ ਵੀ ਇਹਨਾਂ ਦੇ ਜੋ ਸੁਰ ਨੇ ਉਹ ਢਿੱਲੇ ਨਹੀਂ ਹੋਏ, ਹਲੇ ਵੀ ਕਹਿ ਰਹੇ ਨੇ ਕਿ ਅਸੀਂ ਪੈਸੇ ਪੂਰੇ ਲਵਾਂਗੇ, 200 ਰੁਪਏ ਦਿਓ ਤੇ ਫੇਰ ਲੰਘੋ। ਪਿੰਡ ਮਾੜੂ ਦੀ ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਤੇ ਜਿਨ੍ਹਾਂ ਨੇ ਟੈਕਸ ਲਗਾਇਆ, ਕੀ ਸੋਚ ਕੇ ਲਗਾਇਆ, ਕਿ ਅੱਗੇ ਵੀ ਜਾਰੀ ਰੱਖਣਗੇ, ਉਹਨਾਂ ਦੀ ਗੱਲਬਾਤ ਵੀ ਸੁਣ ਲਈ। ਲੇਕਿਨ ਪੁਲਿਸ ਇਸ ਮਾਮਲੇ ਦੇ ਉੱਤੇ ਪੂਰੀ ਸਖਤ ਹੈ। ਪੁਲਿਸ ਨੇ ਕਹਿ ਦਿੱਤਾ ਕਿ ਜੋ ਮਰਜ਼ੀ ਹੋਵੇ, ਕਾਨੂੰਨ ਦੇ ਉੱਤੇ ਕੋਈ ਨਹੀਂ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਸਾਰਾ ਕੰਮ ਕੀਤਾ ਜਾਵੇਗਾ। ਜੋ ਇਹ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ, ਗੁੰਡਾ ਟੈਕਸ ਲਗਾਇਆ ਗਿਆ 200 ਰੁਪਏ ਦਾ, ਇਹਨੂੰ ਨਹੀਂ ਲਗਾਇਆ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਜੋ ਪੰਚਾਇਤ ਆ ਉਸ ਦੇ ਨਾਲ ਵੀ ਪੁਲਿਸ ਦੀ ਮੀਟਿੰਗ ਹੋਵੇ, ਇਹ ਕਿਹਾ ਜਾਵੇਗਾ ਕਿ ਇਹ ਨਹੀਂ ਹੋ ਸਕਦਾ ਕਿਉਂਕਿ ਇੱਕੋ ਇੱਕ ਰਸਤਾ ਹੈ, ਸੜਕ ਹੈ ਲੰਘਣ ਦੀ, ਲੋਕ ਉੱਤੋਂ ਦੀ ਘੁੰਮ ਕੇ ਕਿਉਂ ਜਾਣ, ਜਾਂ ਸਰਕਾਰ ਨੇ ਸੜਕ ਬਣਾਈ ਹੈ ਤਾਂ ਲੋਕ ਇਸੇ ਸੜਕ ਤੋਂ ਜਾਣਗੇ, ਤਾਂ ਪਿੰਡ ਦੇ ਲੋਕ ਆਪਣੇ ਤੌਰ ਦੇ ਉੱਤੇ ਕਿਸੇ ਤੋਂ ਵੀ ਇਸ ਤਰੀਕੇ ਨਾਲ ਵਸੂਲੀ ਨਹੀਂ ਕਰ ਸਕਦੇ। ਪੁਲਿਸ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜੋ ਹੋ ਰਿਹਾ ਉਹ ਗਲਤ ਹੈ। ਵੀਡੀਓ ਵਾਇਰਲ ਹੋਈ ਸੀ, ਉਹਨਾਂ ਦੇ ਕੋਲ ਆਈ ਸੀ, ਸ਼ਿਕਾਇਤਾਂ ਵੀ ਲਗਾਤਾਰ ਪਹੁੰਚ ਰਹੀਆਂ ਨੇ, ਸ਼ਿਕਾਇਤਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਕੁਝ ਲੋਕਾਂ ਦੇ ਉੱਤੇ ਬਾਈ ਨੇਮ, ਉਹ ਕੁਝ ਅਣਪਛਾਤੇ ਲੋਕਾਂ ਦੇ ਉੱਤੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ।
ਕੱਲ੍ਹ ਮਿਤੀ 16/1/2025 ਨੂੰ ਮਾੜੇ ਅਨਸਰਾਂ ਨੂੰ ਨੱਥ ਪਾਈ ਗਈ, ਜੋ ASI ਅੰਗਰੇਜ਼ ਸਿੰਘ ਥਾਣਾ ਜੁਲਕਾਂ ਨੂੰ ਇਤਲਾਹ ਮਿਲੀ ਕਿ ਬਲਜਿੰਦਰ ਸਿੰਘ ਬੱਖੂ, ਹਰਮਨਪ੍ਰੀਤ ਅਤੇ ਉਸਦੇ ਸਾਥੀ ਆਪਣੇ ਵੱਲੋਂ ਜਾਅਲੀ ਪਰਚੀਆਂ ਤਿਆਰ ਕਰਕੇ ਘੱਗਰ ਪੁਲ 'ਤੇ ਲੋਕਾਂ ਨੂੰ ਲੁੱਟ ਰਹੇ ਨੇ, ਗੁੰਮਰਾਹ ਕਰਕੇ ਉਹਨਾਂ ਤੋਂ ਜਬਰਨ ਵਸੂਲੀ ਕਰ ਰਹੇ ਹਨ, ਤੇ ਜਿਨ੍ਹਾਂ ਦੇ ਖਿਲਾਫ ਕੱਲ੍ਹ ਮੁਕੱਦਮਾ ਨੰਬਰ 5 ਅੰਡਰ ਸੈਕਸ਼ਨ 308 ਜਿਮਨ 2 BNS ਥਾਣਾ ਜੁਲਕਾ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ।